ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤਸਵੀਰ ਪੰਜਾਬ ਦੇ ਚੈਨਲ 'ਚ। ਅੱਜ ਆਪਾਂ ਪਨੀਰੀ ਦਾ ਕੰਮ ਕਰਨ ਲੱਗੇ ਹਾਂ ਸ਼ੁਰੂ, ਤੇ ਆਹ ਮਸ਼ੀਨ ਆ, ਇਹ ਪਨੀਰੀ ਦੀ ਬਿਜਾਈ ਵਗੈਰਾ ਕਰੂਗੀ। ਬਾਕੀ ਜੁੜੇ ਰਹੋ ਚੈਨਲ ਨਾਲ, ਦਿਖਾਵਾਂਗੇ ਵੀ ਕਿਵੇਂ ਪਨੀਰੀ ਬੀਜੀ ਜਾਂਦੀ ਹੈ ਇਹਦੇ ਨਾਲ। ਆਪਾਂ ਬਈ ਪਹਿਲਾਂ ਤਾਂ ਆਪਾਂ ਕਿਆਰੀਆਂ 'ਚ ਹੀ ਲਾਉਂਦੇ ਹੁੰਦੇ ਸੀ ਪਨੀਰੀ, ਤੇ ਅੱਜ ਪਹਿਲੀ ਵਾਰ ਆਪਾਂ ਇਹ ਮਸ਼ੀਨ ਨਾਲ ਬੀਜ ਕੇ ਦੇਖਾਂਗੇ ਤੇ ਰਿਜ਼ਲਟ ਵੀ ਤੁਹਾਨੂੰ ਦੱਸਾਂਗੇ। ਬਾਕੀ ਤਰ੍ਹਾਂ ਤਰ੍ਹਾਂ ਦੇ ਬੀਜ ਵੀ ਯੂਜ਼ ਕਰਾਂਗੇ, ਜੁੜੇ ਰਹੋ ਚੈਨਲ।
ਦੇਖ ਬੰਦ ਕਰਾਂ।
ਪਨੀਰੀ ਦਾ ਕੰਮ ਕਰਨ ਲੱਗਿਆ ਬਈ ਆਪਾਂ ਸ਼ੁਰੂ। ਇਹ ਬਈ ਆਏ ਨੇ ਪਿੰਡ ਬੰਗਾਲੀ, ਜ਼ਿਲ੍ਹਾ ਸੰਗਰੂਰ। ਇਹ ਖਿੱਲਰੀਆਂ ਚੰਗਾਲ ਪਿੰਡ ਦੇ ਕੋਲ ਪੈ ਜਾਂਦਾ। ਸਿੱਧੂ ਫਾਰਮ ਤੋਂ ਆਏ ਨੇ। ਇਹ ਆਪਣੀ ਪਨੀਰੀ ਦੀ ਬਿਜਾਈ ਕਰਨ ਆਏ ਆ। ਬਾਕੀ ਬਾਈਆਂ ਨੇ ਟਰੈਕਟਰ ਵੀ ਨਵਾਂ ਲਿਆ ਹੋਇਆ ਤੇ ਇਹ ਕਰਨ ਲੱਗਿਆ ਸ਼ੁਰੂ। ਆ ਸਾਰਾ ਥਾਂ ਬਈ ਆਪਾਂ ਬਹੁਤ ਚੰਗੀ ਤਰ੍ਹਾਂ ਕੇਰਾਂ ਵਾਹ ਬੂਹ ਲਿਆ ਸੀਗਾ, ਤੇ ਇੱਧਰ ਹੁਣ ਸਾਰੀ ਚਲੋ ਬੀਜ ਦਿੰਦੇ ਆ। ਇੱਕ ਵਾਰ ਟਰਾਇਲ ਜਿਹਾ ਲੈ ਕੇ ਦੇਖ ਲਿਆ, ਖੁੱਡ ਸਹੀ ਕਰਦੀ ਆ ਮਸ਼ੀਨ। ਬਾਕੀ ਉੱਧਰ ਦੀ ਉੱਧਰੋਂ ਲਿਆਉਣੇ ਆ ਪਾਟੜਾ ਪਾ ਕੇ। ਜੁੜੇ ਰਹੋ ਚੈਨਲ ਨਾਲ। ਬਾਈ ਅੱਜ ਪੂਰਾ ਖੁਸ਼ ਹੈ, ਕਹਿੰਦਾ ਲਓ ਬਈ ਅੱਜ ਬੀਜ ਕੇ ਜਾਣੀ ਆ ਪਨੀਰੀ। ਤੇ ਮਾੜਾ ਜਿਹਾ ਬਾਈ ਆਪਾਂ ਮਸ਼ੀਨ ਵਗੈਰਾ ਵੀ ਹੱਥ ਫੇਰ ਹੀ ਦਿੱਤਾ, ਨਟਾ ਵਗੈਰਾ ਥੋੜ੍ਹੇ ਜਿਹੇ ਢਿੱਲੇ ਸੀਗੇ। ਮੁੰਡੇ ਕਹਿੰਦੇ ਕੇਰਾਂ ਚੈੱਕ ਕਰ ਹੀ ਲੈਂਦੇ ਹਾਂ, ਐਵੇਂ ਫਿਰ ਬੀਜ ਲੈਂਦੇ ਹਾਂ। ਸਾਰੇ ਨਟ ਕੇਰਾਂ ਇਹਦੇ ਕੱਸ ਤੇ। ਇਹ ਤੋਂ ਬਾਅਦ 'ਚ ਕਰਨ ਲੱਗਿਆ ਪਨੀਰੀ ਦਾ ਕੰਮ ਸ਼ੁਰੂ। ਇਹ ਬਈ ਅੱਜ ਦੀਵਾਲੀ ਦਾ ਦਿਨ ਆ, ਇਹ ਅੱਜ ਆਪਾਂ ਪਨੀਰੀ ਬੀਜਾਂਗੇ। ਆਉਣ ਵਾਲੇ ਮਹੀਨੇ 45 ਦਿਨਾਂ ਤੱਕ ਇਹਦੇ ਜਿੰਨੇ ਬਲੌਗ ਹੋ ਸਕੇ ਆਪਾਂ ਪਾਵਾਂਗੇ ਵੀ ਕਿਵੇਂ ਗਰੋ ਕਰਦੇ ਆ, ਕਿਵੇਂ ਪਾਣੀ ਲਾਉਣਾ, ਤੇ ਉਹ ਚੀਜ਼ 'ਤੇ ਵੀ ਆਪਾਂ ਬਲੌਗ ਫੁੱਲ ਪਾਇਆ ਕਰਾਂਗੇ। ਜੇ ਕਿਸੇ ਮੇਰੇ ਵੀਰ ਭਾਈ ਨੇ ਨਵਾਂ ਨਵਾਂ ਕੰਮ ਸ਼ੁਰੂ ਕਰਦਾ, ਕੋਈ ਐਡੀ ਗੱਲ ਨਹੀਂ, ਜੁੜੇ ਰਹੋ ਚੈਨਲ ਨਾਲ ਬਾਈ, ਸਾਰੀ ਇਕੱਲੀ ਇਕੱਲੀ ਡਿਟੇਲ ਆਊਗੀ। ਤੇ ਇਹਦੀ ਬਸ ਇੱਕ ਦਿੱਕਤ ਸੀ, ਜਿਹੜੇ ਇਹਦੇ ਪਿੱਛੇ ਬਾਈ ਸੰਗਲੀ ਲੱਗੀ ਸੀ ਨਾ ਮਸ਼ੀਨ ਦੇ, ਉਹ ਪਟੜੇ ਮਾੜੇ ਜਿਹੇ ਆਪਣੇ ਖਰਾਬ ਕਰਦੀ ਸੀ, ਉਹ ਬੰਨਤੀ। ਤੇ ਇਦੂ ਬਾਅਦ 'ਚ ਇਹ 'ਚ ਬੀ ਵਗੈਰਾ ਮੁੰਡਾ ਲੈਣ ਗਿਆ ਹੋਇਆ, ਉਹ ਵੀ ਪਾਉਣੇ ਆ। ਇਦੂ ਬਾਅਦ 'ਚ ਆਹ ਸਾਰੇ ਵਾਹਣ 'ਚ ਹੀ ਪੌਦ ਲਾ ਦਾਂਗੇ।
ਆ ਜਾ ਜੂਵੀ ਓਏ, ਆ ਭੱਜ ਉਧਰ, ਉੱਥੇ ਵਗ ਜਾ ਉੱਥੋਂ।
ਤੇ ਮਸ਼ੀਨ ਲੱਗੀ ਆ ਬਈ ਆਪਣੀ ਚੱਲਣ,
ਚੈੱਕ ਕਰੋ ਬਾਈ,
ਚੈੱਕ ਕਰੋ। ਜਿਵੇਂ ਸਲੋ ਰੇਸ ਤੇ ਪਾਟੜੇ ਦੀ ਸਫਾਈ ਬਹੁਤ ਹੁੰਦੀ ਆ। ਬਾਕੀ ਕੱਲਾ ਕੱਲਾ ਦਾਣਾ ਪਾਉਂਦੀ ਆ, ਦੇਖੋ ਪਾਟੜੇ। ਆਹ ਥੋੜ੍ਹਾ ਜਿਹਾ ਕੰਮ ਕਰਦੀ ਆ ਜਦੋਂ ਜਿੱਥੇ ਟਰੈਕਟਰ ਮੁੜਦਾ ਗਾ ਉੱਥੋਂ ਮਾੜਾ ਜਿਹਾ ਡੱਬ ਰਹਿੰਦਾ, ਨਹੀਂ ਬਈ ਪਟੜੇ ਬਰੀਕੀ 'ਚ ਦੇਖ ਹੀ ਸਕਦੇ ਹੋ, ਉਹ ਐਨ ਇੱਕ ਨੰਬਰ ਪਾਟੜਾ ਕਰਦੀ ਆ। ਇਹ ਚੀਜ਼ ਨੂੰ ਬਈ ਰਮਾਉਣ ਖਾਤਰ ਡਰਿਪ ਸਿਸਟਮ ਲਵਾਉਣਾ ਪੈਂਦਾ, ਸਪ੍ਰਿੰਕਲਰ ਹੁੰਦਾ ਜਿਹੜਾ, ਉਹ ਲਵਾਉਣਾ ਪੈਂਦਾ। ਬਾਕੀ ਸਫਾਈ ਚੈੱਕ ਕਰੋ।
ਹੌਲੀ ਹੌਲੀ ਜਾਂਦੀ ਆ। ਬਾਕੀ ਕੱਲਾ ਕੱਲਾ ਦਾਣਾ ਡੇਗਦੀ ਆ ਯਾਰ, ਕੋਈ ਐ ਨਹੀਂ ਵੱਧ ਘੱਟ ਨਹੀਂ ਬੀਜ ਪਾਉਂਦੀ। ਬੀਜ ਵੀ ਬਈ ਬਹੁਤ ਘੱਟ ਵਰਤਿਆ ਗਿਆ, ਜਿਹੜੇ ਹਿਸਾਬ ਨਾਲ ਉਮੀਦ ਸੀ ਵੀ ਇੰਨੇ ਥਾਂ 'ਚ ਘੱਟੋ ਘੱਟ ਬੀਜ ਖਾਸਾ ਆ ਜਾਣਾ ਸੀ, ਅੱਧਾ ਬੀਜ ਆਇਆ ਉਦੋਂ। ਬਾਕੀ ਸਫਾਈ ਬਹੁਤ ਆ ਬਈ ਮਸ਼ੀਨ ਦੀ, ਛੋਟੀ ਜਿਹੀ ਚੀਜ਼ ਆ। ਇਹ ਆਪਾਂ ਕੁਛ ਤਾਂ ਅਗੇਤੀ ਲਾਤੀ, ਅੱਗੋਂ ਆਹ ਜਿਹੜੀ ਸਾਈਡ 'ਤੇ ਜੀਰੀ ਖੜ੍ਹੀ ਆ ਵੱਢ ਕੇ ਇਹ ਥਾਂ ਵੀ ਆਪਾਂ ਜਲਦੀ ਤੋਂ ਜਲਦੀ ਰੈਡੀ ਕਰਾਂਗੇ, ਇਹ 'ਚ ਵੀ ਲਾਵਾਂਗੇ। ਬਾਕੀ ਬਈ ਤੁਸੀਂ ਕੇਰਾਂ ਪਟੜੇ ਚੈੱਕ ਕਰੋ, ਗੱਲ ਬਣਦੀ ਆ ਕਿ ਨਾ। ਇਹਨਾਂ ਨੂੰ ਕੱਲਾ ਕੱਲਾ ਬੀਜ ਸੁੱਟਦੀ ਆ, ਕੋਈ ਆਪਾਂ ਨੂੰ ਐ ਨਹੀਂ ਹੈਗਾ ਵੀ ਬੀਜ ਖਰਾਬ ਹੋਣ ਦੀ ਚਿੰਤਾ ਜਾਂ ਕੁਛ ਹੋਰ ਆ। ਚੀਜ਼ ਦੀ ਯਾਰ ਸਫਾਈ ਵੀ ਬਹੁਤ ਆਈ। ਬਾਕੀ ਬਈ ਨਾਲ ਹੁੰਦੇ ਹੱਥ ਮਾਰੀ ਚੱਲੇ ਇਹਦੇ ਵਿੱਚ ਮਸ਼ੀਨ 'ਚ, ਬੀਜ ਵਗੈਰਾ ਵਿੱਚ ਜਮ੍ਹਾਂ ਨਹੀਂ ਰੱਖਦੀ ਹੈਗੀ। ਬਾਕੀ ਇਹ 'ਚ ਸਫਾਈ ਬਹੁਤ ਆ ਮਸ਼ੀਨ ਦੀ, ਚੈੱਕ ਕਰ ਸਕਦੇ ਹਾਂ ਆਪਾਂ। ਤੇ ਇੱਕ ਵੈਰਾਈਟੀ ਬਈ ਆਪਣੀ ਵਿਕ ਗਈ, ਉਹਦੇ ਆਪਾਂ ਨੇ ਚਾਰ ਪਟੜੇ ਲਾ ਤੇ। ਹੁਣ ਇਹ ਤੋਂ ਬਾਅਦ 'ਚ ਇਹ ਵੀ ਜਿੰਨਾ ਬਚਿਆ ਆਪਾਂ ਕੇਰਾਂ ਕੱਢ ਲੈਂਦੇ ਹਾਂ, ਇਹ ਤੋਂ ਬਾਅਦ 'ਚ ਹੋਰ ਵੀ ਪਾਉਣੇ। ਉੱਧਰ ਬਈ ਪਟੜੇ ਆਪਣੇ ਹੋ ਗਏ ਚਾਰ ਪੂਰੇ ਉਹ ਬੀਜ ਨਾਲ। ਤੇ ਇਹ ਤੋਂ ਬਾਅਦ 'ਚ ਹੁਣ ਆਪਾਂ ਬੀਜ ਲਾਉਣ ਲੱਗੇ ਦੂਜਾ ਪਾਉਣ, Punjab Naroya. ਇਹ ਬੀਜ ਦਾ ਵੀ ਬਈ ਬਹੁਤ ਵਧੀਆ ਰਿਜ਼ਲਟ ਆ। ਪਿਛਲੀ ਵਾਰ ਵੀ ਗੰਢੇ ਨੇ ਸਾਈਜ਼ ਵੀ ਵਧੀਆ ਕਰਿਆ, ਬਾਕੀ ਗੰਢਾ ਲੰਬਾ ਟਾਈਮ ਬਹੁਤ ਰਹਿੰਦਾ। ਸਾਰੀ ਬਈ ਬੀਜ ਬਹੁਤ ਵਧੀਆ। ਬਾਕੀ ਯੂਨੀਵਰਸਿਟੀ ਵਾਲੇ ਬੀਜ ਆ, ਕੋਈ ਐਂ ਦੂਸਰੇ ਬੀਜ ਨਹੀਂ ਵੀ ਆਪਾਂ ਦੂਜੇ ਕਹੇ ਲੋਕ ਕਹਿੰਦੇ ਦੇਸੀ ਗੰਢੇ ਦਾ ਬੀਜ ਆਏ ਆ। ਬਾਕੀ ਯਾਰ ਬੀਜ ਦਾ ਕਲਰ ਚੈੱਕ ਕਰੋ, ਬਿਲਕੁਲ ਬਲੈਕ ਆ, ਕੁਆਲਿਟੀ ਰੱਖਦਾ, ਬਹੁਤ ਵਧੀਆ ਕੁਆਲਿਟੀ।
ਇਹ ਆ ਬਈ ਸਾਡਾ ਮੈਸੀ ਵਾਲਾ ਤੇ ਆਪਣੇ ਸਿੱਧੂ ਫਾਰਮ ਵਾਲੇ ਵੀਰ।
ਲੱਖ ਦੀ ਛੇਦ ਨੂੰ ਜਾਵੇ, ਮੁੰਡਿਆਂ ਨੇ ਚੁਣ ਚੁਣ ਬਲੋਗ ਲਾਉਣੇ ਨੇ।
ਤੇ ਪੰਜਾਬ ਨੰਬਰ 1 ਦਾ ਬੀ ਵਰਤ ਰਿਹਾ ਵੀਰੇ। ਤੇ ਵੀਰੇ ਵੀ ਧਿਆਨ ਨਾਲ ਚੈੱਕ ਕਰੋ ਮਸ਼ੀਨ ਕਿਵੇਂ ਬੀ ਡੇਗਦੀ ਆ,
ਉਹ ਸੀਗਾ ਪਹਿਲਾਂ ਤਾਂ 55 ਨਹੀਂ ਸੀ ਇਹਨਾਂ ਦਾ। ਕੁਲਵਿੰਦਰ ਦਾ ਸਮਾਨ ਛੱਡਣ ਗਏ ਭਾਈ, ਦੀਪ ਨੇ ਮਾਰਿਆ ਸਾਰਾ।
ਕਿੰਨੀ ਸਫਾਈ ਨਾਲ ਬੀ ਡਿੱਗ ਹੈ ਮਸ਼ੀਨ ਦਾ, ਧਿਆਨ ਨਾਲ ਚੈੱਕ ਕਰੋ ਵੀਰੇ।
ਟੋਪਰਾ ਕਰਦਾ ਕਰਮ ਵਾਲਾ ਲੋਹਾ ਲੋਹਾ ਕਰਮਾ
ਤੇ ਇਹੀ ਫਾਇਦਾ ਵੀਰੇ ਮਸ਼ੀਨ ਦਾ ਵੀ ਆਪਾਂ ਨੂੰ ਕੰਮ ਵੀ ਵਧੀਆ ਮਿਲਦਾ, ਛੇਤੀ ਵੀ ਹੁੰਦਾ।
ਲੈਫਟ ਚੱਕ ਲਾ ਮੜੀ, ਇੱਕ ਪਾਸੇ ਖਿੱਚੂਗਾ।
ਤੇ
ਹੋ ਗਏ ਬਈ ਆਪਣੇ NHRDF ਦੇ। ਤੇ ਇਸ ਤੋਂ ਬਾਅਦ ਆਪਾਂ ਨੇ ਕਰਿਆ ਸੀਗਾ ਆਪਣਾ ਆਹ Punjab Naroya. ਇਹਦੀ ਕੁਆਲਿਟੀ ਵੀ ਗੰਢੇ ਦੀ ਬਹੁਤ ਵਧੀਆ ਹੈਗੀ, ਪਿਛਲੇ ਵਾਰ ਵੀ ਵਰਤੇ, ਤੋਂ ਪਹਿਲਾਂ ਵੀ ਵਰਤਦੇ ਆ ਰਹੇ ਹਾਂ। ਸਾਈਜ਼ ਵੀ ਵਧੀਆ ਕਰਦਾ, ਬਾਕੀ ਬਈ ਲੌਂਗ ਟਾਈਮ ਗੰਢਾ ਬਹੁਤ ਕੱਟਦਾ ਇਹ। ਤੇ ਹੁਣ ਆਪਾਂ ਬੀਜ ਰਹੇ ਹਾਂ ਆਹ KSP 86।
ਇਹਦੀ ਵੀ ਵੈਰਾਈਟੀ ਬਹੁਤ ਵਧੀਆ ਗੰਢੇ ਦੀ, ਇਹ ਵੀ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਆ। ਇਹ ਸਾਰੇ ਵੀ ਬਈ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਨੇ, ਕੋਈ ਆਪਣਾ ਐ ਨਹੀਂ ਹੈਗਾ ਵੀ ਦੂਜੇ ਬੀਜ ਲਾਵਾਂਗੇ ਨੋਰਮਲ ਜੇ। ਸਾਰੇ ਬੀਜ ਬਈ ਮਹਿੰਗੇ ਜ਼ਰੂਰ ਮਿਲਦੇ ਆ, ਪਰ ਕੁਆਲਿਟੀ ਦਾ ਵੀ ਫਰਕ ਹੁੰਦਾ। ਹੁਣ ਇਹਦਾ ਲਾਵਾਂਗੇ, ਕੱਲਾ ਕੱਲਾ ਗੰਢਾ ਹਰਾ ਹੋਊਗਾ।
ਤੇ ਨਾਲ ਹੁੰਦੇ ਬਈ ਆਪਾਂ ਹਲ ਮਾਰ ਕੇ ਦੇਖਦੇ ਹਾਂ ਹੁਣ ਵੀ ਪੈੜਾਂ ਰਹਿੰਦੀਆਂ ਨੇ ਕਿ ਨਾ, ਕਿਉਂਕਿ ਜਦੋਂ ਟਰੈਕਟਰ ਮੁੜਦਾ ਉੱਥੇ ਨਾ ਇੱਕਦਮ ਮੁੜਨ ਕਰਕੇ ਮਿੱਟੀ ਉਹ 'ਚ ਪੱਟ ਦਿੰਦਾ ਥੱਲੋਂ, ਉਹਦੇ ਕਰਕੇ ਡੂੰਘਾਈ ਕਰਕੇ ਉੱਥੇ ਪਾਟੜਾ ਵਧੀਆ ਪੈਂਦਾ ਨਹੀਂ, ਦੱਬ ਰਹਿ ਜਾਂਦਾ ਥੋੜ੍ਹਾ ਜਿਹਾ। ਤੇ ਹੁਣ ਬਸ ਨਾਲ ਹੁੰਦੇ ਆਪਾਂ ਹਲ ਮਾਰ ਦਿਆ ਕਰਾਂਗੇ, ਉੱਥੋਂ ਦੀ ਟਰੈਕਟਰ ਲੰਘਿਆ ਕਰੂਗਾ ਵੀ ਟਾਇਰ ਦੇ ਨਿਸ਼ਾਨ ਨਹੀਂ ਰਹਿਣ ਦੇਣੇ, ਥਾਂ ਆਪਾਂ ਪੋਲਾ ਹੀ ਰੱਖਾਂਗੇ, ਆਪਣਾ ਪਾਟੜਾ ਵਧੀਆ ਬਣਿਆ ਕਰੂਗਾ। ਬਾਕੀ ਚੈੱਕ ਕਰੋ ਬਈ, ਜਿਹੜਾ ਤੁਹਾਨੂੰ ਕਹਿੰਦੇ ਨੇ ਨਾ ਬਾਰ ਬਾਰ ਵਾਹਣ ਵਾਹੁਣਾ, ਇਹ ਵਾਹਣ ਦਾ ਜਮੀ ਰੇਤਾ ਬਣਿਆ ਹੋਵੇ, ਵਿੱਚ ਡਲੀ ਨਹੀਂ ਚਾਹੀਦੀ, ਕਿਉਂਕਿ ਜਿੰਨਾ ਆਪਾਂ ਵਾਹਣ ਵਧੀਆ ਕਰਾਂਗੇ, ਡਲੀਆਂ ਘੱਟ ਹੋਣਗੀਆਂ, ਉਨੀ ਵੱਧ ਸਫਾਈ ਹੁੰਦੀ ਹੈਗੀ। ਜਦੋਂ ਆਪਾਂ ਮਸ਼ੀਨ ਨਾਲ ਬੀਜਦੇ ਹਾਂ, ਵਾਹਣ ਜਮਾਂ ਬਈ ਪੋਲਾ ਹੋਣਾ ਚਾਹੀਦਾ।
ਤਾਂ ਵੀਰੇ ਹਲ ਫੇਰਤਾ ਵੀ ਉਹ ਪੱਟਦੀ ਖਰਾਬ ਕਰ ਦਿੰਦਾ।
ਜਿੰਨਾ ਵਧੀਆ ਵਾਹਣ ਵਾਹਾਂਗੇ, ਉਨੀ ਵਧੀਆ ਪੌਦ ਹੁੰਦੀ ਹੈਗੀ। ਬਾਕੀ ਬਈ ਇਹਦੇ ਪਾਰਟ ਆਉਂਦੇ ਰਹਿਣਗੇ ਆ, ਹੁਣ ਜਦੋਂ ਇਹਨੂੰ ਰਮਾਵਾਂਗੇ ਉਹਦਾ ਵੀ ਪਾਰਟ ਪਾਵਾਂਗੇ।
ਹਲ ਫੇਰ ਦਾਂਗੇ ਸਾਰੇ ਪਾਟੜਿਆਂ ਟਾਇਰ ਦਾ ਨਿਸ਼ਾਨ, ਜਿਹਦੇ ਨਾਲ ਬੀਜ ਦੀ ਬੱਚਤ ਹੋ ਜੂਗੀ।
ਜੁੜੇ ਰਹੋ ਚੈਨਲ ਨਾਲ, ਬਸ ਕੰਮ ਆਪਣਾ ਥੋੜ੍ਹਾ ਹੀ ਰਹਿ ਗਿਆ। ਤੇ ਪਨੀਰੀ ਦਾ ਕੰਮ ਹੋ ਗਿਆ ਬਾਈ ਆਪਣਾ ਪੂਰਾ।
ਲਓ ਬਈ, ਸਾਰਾ ਹੋ ਗਿਆ ਪੂਰਾ ਸਾਈਡ।
ਜੁੜੇ ਰਹੋ ਚੈਨਲ ਨਾਲ, ਬਾਕੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਬਾਕੀ ਪਨੀਰੀ ਆਪਾਂ ਉਧਰੋਂ ਜੀਰੀ ਕਰਾਂਗੇ।
ਤੇ ਇੱਕ ਦਿਨ ਆਪਾਂ ਸਿੱਧੂ ਫਾਰਮ ਤੇ ਬਈ ਜ਼ਰੂਰ ਵਿਜ਼ਿਟ ਕਰਾਂਗੇ, ਜੁੜੇ ਰਹੋ ਆਪਣੇ ਚੈਨਲ ਨਾਲ।